ਹਾਏ ਓਏ, ਓਏ ਕੋਲੇ ਨਾ ਜਾਓ ਓਏ, ਟੈਂਕੀ ਫਟ ਜਾਂਦੀ ਆ ਕਈ ਵਾਰੀ। ਪੁੱਤ, ਇੱਧਰ ਆ ਜਾ। ਟੈਂਕੀ ਫਟ ਜਾਂਦੀ ਆ ਨੇ, ਡੀਜ਼ਲ ਵਾਲੀ ਆ ਗੱਡੀ ਤਾਂ। ਡੀਜ਼ਲ ਵਾਲੀ ਆ, ਪਰ ਪਤਾ ਹੋਈ ਨਹੀਂ ਹੁੰਦਾ ਵੀਰੇ।
ਡੀਜ਼ਲ ਦਾ ਕੋਈ ਭਰੋਸਾ ਨਹੀਂ ਯਾਰ, ਆਪਾਂ ਐਵੇਂ ਨੇੜੇ ਜਾਈ ਜਾਂਦੇ ਆ।
ਬੀਤੇ ਦਿਨੀ ਟੱਲੇਵਾਲ ਪੁਲ ਦੇ ਨਜ਼ਦੀਕ ਮੋਗਾ ਰੋਡ ਰਾਤ ਨੂੰ ਗਿਆਰਾਂ ਵਜੇ ਦੇ ਕਰੀਬ ਚੱਲਦੀ ਗੱਡੀ ਨੂੰ ਅੱਗ ਲੱਗੀ। ਗੱਡੀ ਮੱਚ ਕੇ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਆ। ਜੋ ਵੀ ਵਿਅਕਤੀ ਇਸ ਗੱਡੀ ਨੂੰ ਦੇਖਦਾ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਕਿ ਗੱਡੀ ਦੇ ਵਿੱਚ ਸਵਾਰ ਵਿਅਕਤੀਆਂ ਦਾ ਕੀ ਹਾਲਾਤ ਹੋਣਗੇ, ਕਿੱਦਾਂ ਅਹ, ਕਿ- ਕਿੱਦਾਂ ਉਹ ਬਚੇ ਹੋਣਗੇ ਜਾਂ ਨਹੀਂ ਬਚੇ ਹੋਣਗੇ। ਅਹ, ਚੱਲਦੀ ਗੱਡੀ ਨੂੰ ਮਿਲੀ ਜਾਣਕਾਰੀ ਦੇ ਅਨੁਸਾਰ ਪਤਾ ਲੱਗਿਆ ਕਿ ਇਸ ਗੱਡੀ ਦੇ ਵਿੱਚ ਪੰਜ ਵਿਅਕਤੀ ਸ਼ਾਮਲ ਸਨ ਤੇ ਉਹ ਵਿਅਕਤੀ ਅ, ਇਸ ਗੱਡੀ ਵਿੱਚ ਸਵਾਰ ਹੋ ਕੇ ਅ, ਕਰੀਬ ਦਸ ਵਜੇ ਦੇ ਕਰੀਬ, ਗਿਆਰਾਂ ਵਜੇ ਦੇ ਉਹ ਹਰਮੰਦਰ ਸਾਹਿਬ ਨੂੰ ਮੱਥਾ ਟੇਕਣ ਜਾ ਰਹੇ ਸਨ। ਜਦੋਂ ਉਹਨਾਂ ਦੇ ਵਿਅਕਤੀਆਂ ਨੂੰ ਚੱਲਦੀ ਹੋਈ ਗੱਡੀ ਦੇ ਵਿੱਚ ਸਮੈਲ ਆਉਣ ਲੱਗੀ ਤਾਂ ਇੱਕ ਵਿਅਕਤੀ ਨੇ ਕਿਹਾ ਕਿ ਗੱਡੀ ਵਿੱਚ ਕੋਈ ਨਾ ਕੋਈ ਘਟਨਾ ਘਟਣ ਵਾਲੀ ਹੈ, ਤਾਂ ਉਹਨਾਂ ਨੇ ਪੰਜਾਂ ਵਿਅਕਤੀਆਂ ਨੇ ਹਫੜਾ ਦਫੜੀ ਮਚ ਗਈ ਤਾਂ ਜਲਦੀ ਜਲਦੀ ਗੱਡੀ ਚੋਂ ਛਾਲਾਂ ਮਾਰੀਆਂ ਤੇ ਛਾਲਾਂ ਮਾਰਨ ਦੇ ਵਿੱਚ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਹੋਏ। ਗੱਡੀ ਤੇਜ਼ੀ ਨਾਲ ਇਤਨੀ ਅ, ਇੰਨੀ ਤੇਜ਼ੀ ਨਾਲ ਅੱਗ ਫੈਲੀ ਕਿ ਗੱਡੀ ਨੂੰ ਇੱਕ ਲਖਤ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਪਰ ਦੋਸਤੋ, ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਗੱਡੀ ਨੂੰ ਅੱਗ ਲੱਗੀ ਹੈ, ਗੱਡੀ ਦੇ ਕੀ ਹਾਲਾਤ ਹੋਣਗੇ ਤਾਂ ਕਿੱਦਾਂ ਦਾ ਅ, ਉਹਨਾਂ ਵਿਅਕਤੀਆਂ ਨੇ ਆਪਣੀ ਕਿਵੇਂ ਜਾਨ ਬਚਾਈ ਹੈਗੀ। ਤਾਂ ਦੋਸਤੋ, ਤੁਹਾਨੂੰ ਅਸੀਂ ਦੱਸ ਦਈਏ ਕਿ ਇਸ ਜਾਣਕਾਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀ ਦੀਆਂ ਜਿਹੜੀਆਂ ਤਸਵੀਰਾਂ ਨੇ, ਅੰਦਰੋਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਹੈਗੀ। ਤਾਂ ਜੋ ਵੀ ਇਸ ਗੱਡੀ ਨੂੰ ਦੇਖਦਾ ਤਾਂ ਹਰੇਕ ਦੇ ਪੈਰਾਂ ਥੱਲੋਂ ਇਹ ਜ਼ਮੀਨ ਖਿਸਕ ਜਾਂਦੀ ਹੈਗੀ ਕਿ ਅ, ਜੋ ਵੀ ਇਸ, ਅ, ਗੱਡੀ ਦੇ ਹਾਲਾਤ ਕਿੱਦਾਂ ਦੇ ਨੇ, ਕਿੱਦਾਂ ਉਹ ਵਿਅਕਤੀ ਬਚੇ ਹੋਣਗੇ। ਸੂਤਰਾਂ ਅਨੁਸਾਰ, ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਜਿਹੜੀ ਇਹ ਗੱਡੀ ਹੈਗੀ ਮਿੰਟੂ ਗੈਰਜ ਬ- ਬਰਨਾਲੇ ਤੋਂ ਉਹਨਾਂ ਦੀ ਗੱਡੀ ਹੈ ਕਿ ਉਹਨਾਂ ਦੇ ਸਾਥੀ ਸਮੇਤ ਉਹ ਹਰਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਸਨ ਤਾਂ ਅਚਾਨਕ ਟੱਲੇਵਾਲ ਦਾ ਪੁਲ ਜਦ ਉਹਨਾਂ ਨੇ ਕ੍ਰਾਸ ਕੀਤਾ ਮੋਗਾ ਰੋਡ ਤੋਂ, ਤਾਂ ਉਹਨਾਂ ਨੂੰ ਜਦ ਪਤਾ ਲੱਗਿਆ ਕਿ ਗੱਡੀ ਦੇ ਵਿੱਚ ਸਮੈਲ ਆਉਣ ਲੱਗੀ ਤਾਂ ਉਹਨਾਂ ਨੇ ਝਟਪਟ ਇਸ ਗੱਡੀ ਦੇ ਵਿੱਚੋਂ ਛਾਲਾਂ ਮਾਰ ਕੇ ਆਪਣੀ ਜਿਹੜੀ ਹੈ ਜਾਨ ਬਚਾਉਣ ਵਿੱਚ ਕਾਮਯਾਬ ਹੋ ਗਏ ਨੇਗੇ। ਦੋਸਤੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਜਿਵੇਂ ਸਿਆਣੇ ਕਹਿੰਦੇ ਨੇ ਕਿ ਕਿ ਜਿਨ ਕੋ ਰਾਖੇ ਸਾਈਂ ਮਾਰ ਸਕੇ ਨਾ ਕੋਈ। ਅ, ਦ- ਦੋਸਤੋ, ਗੱਡੀ ਦੇ ਹਾਲਾਤ ਦੇਖ ਕੇ ਤੁਹਾਨੂੰ ਪਤਾ ਅੰਦਾਜ਼ਾ ਲਾ ਹੀ ਚੁੱਕੇ ਹੋਵੋਗੇ ਗੱਡੀ ਦੇ ਅ, ਕਿ- ਕਿਵੇਂ ਸੜ ਕੇ ਪੂਰੀ ਸੁਆਹ ਹੋ ਚੁੱਕੀ ਹੈ। ਪਰ ਕਹਿੰਦੇ ਨੇ ਜਦੋਂ ਜਿਸ ਨੂੰ ਮਾਲਕ ਰੱਖਦਾ ਹੈ ਤਾਂ ਉਹਨੂੰ ਕਦੇ ਵੀ ਤੱਤੀ ਵਾ ਨਹੀਂ ਲੱਗਣ ਦਿੰਦਾ। ਪਰ ਉਹ ਵਿਅਕਤੀ ਆਪਣੀ ਜਾਨ ਬਚਾਉਣ ਵਿੱਚ ਕਾਮਯਾਬ ਹੋ ਚੁੱਕੇ ਨੇਗੇ। ਉਹ ਵਿਅਕਤੀ ਇਸ ਵਕਤ ਸਹੀ ਸਲਾਮਤ ਨੇਗੇ ਤੇ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਪੂਰੀ ਸੜ ਕੇ ਸੁਆਹ ਹੋ ਚੁੱਕੀ ਹੈਗੀ। ਇਸ ਗੱਡੀ ਦਾ ਜਿਹੜਾ ਨੰਬਰ ਹੈ P B ਤੇਰਾਂ V C ਤਰੇਹਠ ਤੇ ਅ, ਸੁ- ਅ, ਜਿਹੜਾ ਇਹ ਗੱਡੀ ਦਾ ਨੰਬਰ ਸੀਗਾ। ਜਦ ਵੀ ਵਿਅਕਤੀ ਇਸ ਗੱਡੀ ਨੂੰ ਆ ਕੇ ਦੇਖਦਾ ਤਾਂ ਹਰ ਕਿਸੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਕਿ ਵੀ ਇਸ ਗੱਡੀ ਦਾ ਜਿਹੜਾ ਅ, ਗੱਡੀ ਸੜ ਕੇ ਪੂਰੀ ਸੁਆਹ ਹੋ ਚੁੱਕੀ ਹੈ। ਪੂਰੀ ਜਾਣਕਾਰੀ ਕੀ ਹੈ ਐਸ
ਸਰ ਜੀ, ਜਿਹੜੀ ਕੱਲ ਰਾਤ ਗੱਡੀ ਨੂੰ ਅੱਗ ਲੱਗੀ ਹੈ, ਉਹ ਮਸਲਾ ਤੁਹਾਡੇ ਧਿਆਨ ਚ ਹੈ ਜੀ?
ਹਾਂਜੀ, ਧਿਆਨ ਦੇ ਵਿੱਚ ਆ। ਇਹ ਕੰਵਰਪਾਲ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਬਰਨਾਲਾ ਵੱਲੋਂ ਰਾਤੀ ਇੱਕ ਕੰਪਲੇਂਟ ਆਈ ਸੀ ਕਿ ਅਸੀਂ ਐਵੇਂ ਕਰਕੇ ਬਰਨਾਲੇ ਤੋਂ ਚਾਰ ਦੋਸਤ ਇਕੱਠੇ ਹੋ ਕੇ ਅਸੀਂ ਅੰਮ੍ਰਿਤਸਰ ਸਾਹਿਬ ਨੂੰ ਜਾ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਜਦੋਂ ਟੱਲੇਵਾਲ ਪੁੱਜੇ ਤਾਂ ਇੱਥੇ ਉਹਨਾਂ ਦੇ ਇੱਕ ਸਾਥੀ ਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ ਤਾਂ ਉਹਨੇ ਏਸੀ ਬੰਦ ਕੀਤਾ ਤਾਂ ਸ਼ੀਸ਼ੇ ਖੋਲ੍ਹੇ ਤਾਂ ਇਸ ਤੇ ਵਿੱਚ ਹੀ ਥੋੜ੍ਹੀ ਧੂੰਏਂ ਦੀ ਸਮੈਲ ਆਈ ਉਹਨਾਂ ਨੂੰ।
ਤਾਂ ਜਦੋਂ ਬੋਨਟ ਖੋਲ ਕੇ ਦੇਖਿਆ ਤਾਂ ਉੱਥੇ ਅੱਗ ਲੱਗ ਚੁੱਕੀ ਸੀਗੀ। ਉਹ ਬਹਿੰਦੇ ਬਹਿੰਦੇ ਅੱਗ ਉਹਨਾਂ ਦੀ ਜ਼ਿਆਦਾ ਆਊਟ ਆਫ ਕੰਟਰੋਲ ਹੋ ਗਈ ਤੇ ਫੈਲ ਗਈ ਗੱਡੀ ਦੇ ਵਿੱਚ, ਜਿਹਦੇ ਨਾਲ ਉਹਨਾਂ ਦੀ ਗੱਡੀ ਪੂਰੀ ਖਤੀਗ੍ਰਸਤ ਹੋ ਗਈ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ, ਉਹਨਾਂ ਦੀ ਗੱਡੀ ਪੂਰੀ ਜਾੜੀ ਜਲ ਚੁੱਕੀ ਹੈ।
ਹਾਂ, ਗੱਡੀ ਦਾ ਨੰਬਰ ਬਰਨਾਲਾ ਦਾ ਸੰਦੀਪ ਜੀ ਦਾ?
ਬਰਨਾਲੇ, ਬਰਨਾਲੇ।